ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜ਼ਿਲ੍ਹਾ ਫਿਰੋਜ਼ਪੁਰ ਦੇ ਅਧੀਨ ਆਉਂਦਾ ਪਿੰਡ ਮਹਾਲਮ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸ੍ਰੀ ਮਾਨ 108 ਸੰਤ ਬਾਬਾ ਹਰਨਾਮ ਸਿੰਘ ਜੀ ਰੱਤੋਕਿਆਂ ਵਾਲਿਆਂ ਦੀ ਮਿੱਠੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲ ਵਿੱਚ ਦੀਵਾਨ ਸਜਾਏ ਗਏ, ਜਿਸ ਵਿੱਚ ਢਾਡੀ ਜਥਾ ਸਰੂਪ ਸਿੰਘ ਕੰਡਿਆਲਾ, ਢਾਡੀ ਜਥਾ ਤਰਸੇਮ ਸਿੰਘ ਅਮਰਗੜ੍ਹ ਵਾਲੇ, ਕਵੀਸ਼ਰੀ ਜਥਾ ਚਾਨਣ ਸਿੰਘ ਬੀਏ ਸੂਰਵਿੰਡ ਵਾਲੇ ਆਦਿ ਜਥਿਆਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਚੱਲਦੇ ਸਮਾਗਮ ਦੌਰਾਨ ਫਿਰੋਜ਼ਪੁਰ ਦੇ ਸਾਬਕਾ ਵਿਧਾਇਕ ਹਰਜਿੰਦਰ ਸਿੰਘ ਜਿੰਦੂ ਨੇ ਲਗਵਾਈ ਹਾਜ਼ਰੀ। ਦੀਵਾਨ ਦੀ ਸਮਾਪਤੀ ਤੋਂ ਬਾਅਦ ਕਬੱਡੀ ਦੇ ਮੈਚ ਵੀ ਕਰਵਾਏ ਗਏ। ਸੱਚਖੰਡ ਵਾਸੀ ਸੰਤ ਬਾਬਾ ਸ਼ਿੰਗਾਰਾ ਸਿੰਘ ਘੋੜਿਆਂ ਵਾਲਿਆਂ ਦੇ ਦਲ ਪੰਥ ਵੱਲੋਂ ਘੋੜ ਦੌੜ ਮਹੱਲਾ ਵੀ ਖੇਡਿਆ ਗਿਆ। ਆਓ ਵੇਖਦੇ ਹਾਂ ਪੂਰੀ ਖਬਰ ਪਿੰਡ ਮਹਾਲਮ ਤੋਂ ਕੈਮਰਾਮੈਨ ਸੁਭਾਸ਼ ਸਿੰਘ ਦੇ ਨਾਲ ਸੁੱਖਾ ਸਿੰਘ ਰੱਖਈਆਂ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ ਪੰਜਾਬ ਦੇ ਨਾਲ।
ਪੈਣ, ਧਮਕੀਆਂ ਦੇਣੀਆਂ ਪੈਣ, ਪਰ ਸਿੱਖਾਂ ਦਾ ਇਕੱਠ ਨਹੀਂ ਹੋਣ ਦੇਣਾ, ਕਿਉਂਕਿ ਇਕੱਲੇ ਇਕੱਲੇ ਰਹਿਣ ਤਾਂ ਮਾਰਨੇ ਬੜੇ ਸੌਖੇ ਆ, ਤੇ ਜਦੋਂ ਇੱਕ ਹੋ ਜਾਂਦੇ ਆ। ਕਰਵਾਉਣ ਤੋਂ ਪਹਿਲਾਂ ਇੱਕ ਦਿਲ ਦੀ ਗੱਲ ਕਰ ਦਿਆਂ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਵਾਲੇ। ਸਤ ਸੰਗਤ, ਸਰਕਾਰ ਕਹਿੰਦੀ ਸਿੱਖਾਂ ਦਾ ਏਕਾ ਨਾ ਹੋ ਜਾਏ, ਤੇ ਆਪਾਂ ਆਪਸ ਵਿੱਚ ਕਿੰਨਾ ਕੁ ਏਕਾ ਰੱਖਦੇ? ਮਾਫੀ ਮੰਗ ਕੇ ਕਹਾਂ, ਏਕ ਪਿਤਾ ਏਕਸ ਕੇ ਹਮ ਬਾਰਕ ਦਾ ਢੋਲ ਵਜਾਉਣ ਵਾਲੇ ਆਪ ਇੱਕ ਨਹੀਂ ਹੈ। ਗੋਲ ਪੱਗ ਬੰਨ੍ਹਣ ਵਾਲਿਆਂ ਨੂੰ ਨੋਕ ਵਾਲੀ ਪੱਗ ਬੰਨ੍ਹਣ ਵਾਲੇ ਨਹੀਂ ਚੰਗੇ ਲੱਗਦੇ, ਨੋਕ ਵਾਲੀ ਪੱਗ ਬੰਨ੍ਹਣ ਵਾਲਿਆਂ ਨੂੰ ਗੋਲ ਪੱਗ ਬੰਨ੍ਹਣ ਵਾਲੇ ਨਹੀਂ ਚੰਗੇ ਲੱਗਦੇ। ਪਜਾਮੇ ਪਾਉਣ ਵਾਲਿਆਂ ਨੂੰ ਪੈਂਟਾਂ ਵਾਲੇ ਨਹੀਂ ਚੰਗੇ ਲੱਗਦੇ, ਪੈਂਟਾਂ ਵਾਲਿਆਂ ਨੂੰ ਕੱਲੇ ਕਛਹਿਰਿਆਂ ਵਾਲੇ ਨਹੀਂ ਚੰਗੇ ਲੱਗਦੇ। ਸਤ ਸੰਗਤ, ਨੀਲੀ ਪੱਗ ਵਾਲਿਆਂ ਨੂੰ ਚਿੱਟੀ ਪੱਗ ਵਾਲੇ ਨਹੀਂ ਚੰਗੇ ਲੱਗਦੇ, ਚਿੱਟੀ ਪੱਗ ਵਾਲਿਆਂ ਨੂੰ ਕਾਲੀ ਪੱਗ ਵਾਲੇ ਨਹੀਂ ਚੰਗੇ ਲੱਗਦੇ। ਸਤ ਸੰਗਤ, ਏਕਾ ਸਰਕਾਰ ਕਹਿੰਦੀ ਸਿੱਖਾਂ ਦਾ ਹੋ ਨਾ ਜਾਵੇ, ਤੇ ਸਿੱਖ ਕਿਤੇ ਸੋਚਦੇ ਵੀ ਸਾਡਾ ਏਕਾ ਹੋ ਜਾਏ? ਸਿੱਖ ਵੀ ਤਾਂ ਆਪਸ ਵਿੱਚ ਧਰਮ ਨਾਲੋਂ ਧੜਿਆਂ ਨਾਲ ਹੀ ਜ਼ਿਆਦਾ ਜੁੜੇ ਹੋਏ ਆ। ਆਓ ਧਰਮ ਨਾਲ ਜੁੜੀਏ, ਧਰਮ ਜੋੜਦਾ ਹੈ ਤੇ ਧੜੇ ਤੋੜਦੇ ਨੇ। ਸਿੱਖਾਂ ਦਾ ਏਕਾ ਨਹੀਂ ਹੋਣ ਦੇਣਾ। ਸਰਕਾਰ ਨੇ ਸਖਤੀ ਕੀਤੀ ਆ। ਸਰਕਾਰ ਨੇ ਆਪਣੇ ਟਾਊਟਾਂ ਨੂੰ, ਮੁਖਬਰੀ ਕਰਨ ਵਾਲਿਆਂ ਨੂੰ ਜਿਹੜੇ ਸੁਨੇਹੇ ਘੱਲੇ ਆ, ਉਹ ਕਹਾਣੀ ਆਪ ਜੀ ਦੀ ਸੇਵਾ ਦੇ ਵਿੱਚ ਢਾਡੀ ਕਲਾ ਦੀ ਸੁੰਦਰ ਵੰਨਗੀ ਹੈ ਡੋਲੀ ਛੰਦ। ਇਹਨੂੰ ਕਵੀਸ਼ਰ ਵੀ ਗਾਉਂਦੇ ਨੇ, ਇਹਨੂੰ ਢਾਡੀ ਵੀ ਗਾਉਂਦੇ ਨੇ। ਅਸੀਂ ਢੱਡ ਤੇ ਸਰੰਗੀ ਨਾਲ ਤੁਹਾਡੀ ਖੁਸ਼ੀ ਲੈਣ ਦਾ ਯਤਨ ਕਰਨ ਲੱਗੇ ਆ। ਪਹਿਲਾਂ ਆਪ ਜੀ ਨੇ ਕੋਰੜਾ ਸੁਣਿਆ, ਹੁਣ ਤੁਹਾਨੂੰ ਡੋਲੀ ਸੁਣਾਉਣ ਲੱਗੇ ਆ।
ਏਕਾ ਸਿੱਖਾਂ ਦਾ ਹੋਣ ਨਹੀਂ ਦੇਣਾ। ਸਰਕਾਰ ਦਾ ਫਰਮਾਨ ਹੈ, ਸਰਕਾਰ ਦੇ ਫਰਮਾਨ ਦੀ ਵਿਆਖਿਆ ਕਰਦੀ ਰਚਨਾ ਗਿਆਨੀ ਸਰੂਪ ਸਿੰਘ ਕੜਿਆਣਾ ਦਾ ਪੰਥਕ ਢਾਡੀ ਜੱਥਾ ਇਉਂ ਪੇਸ਼ ਕਰਦਾ ਹੈ।
ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਸਰਕਾਰ ਸਖਤੀ। ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਸੁੱਖ ਮਾਰਨਾ ਸਾਰੇ ਕੱਲੇ ਕੱਲੇ ਨੇ, ਇੱਕ ਕਰਕੇ ਮਚਾਉਂਦੇ ਉੱਤਰ ਥੱਲੇ ਨੇ, ਇੱਕ ਕਰਕੇ ਮਚਾਉਂਦੇ ਉੱਤਰ ਥੱਲੇ ਨੇ, ਭਾਵੇਂ ਮਾਰ ਖੂਜੇ ਘੋੜੇ ਨਾ ਥੱਲੇ ਨੇ। ਉਹਨੂੰ ਫੜੋ ਕਿਰਪਾਨ ਜਿਹੜਾ ਪਾਵੇ, ਕਰੇ ਸਰਕਾਰ ਸਖਤੀ। ਇੱਕ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਆਪਾਂ ਲਾਉਣੇ ਹੁਣ ਇਹਨਾਂ ਦੇ ਦਮਾਲੇ ਨੇ, ਮਾਰੋ ਸਾਰੇ ਜਿੰਨਾ ਗਾਤਰੇ ਸੰਭਾਲੇ ਨੇ, ਮਾਰੋ ਸਾਰੇ ਜਿੰਨਾ ਗਾਤਰੇ ਸੰਭਾਲੇ ਨੇ, ਇੱਕ ਦੂਸਰੇ ਦੇ ਸਿੰਘ ਰਖਵਾਲੇ ਨੇ। ਕੋਈ ਸਿੱਖ ਨਾ ਅੰਮ੍ਰਿਤਸਰ ਆਵੇ, ਕਰੇ ਸਰਕਾਰ ਸਖਤੀ। ਇੱਕ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ।
ਰੱਖੋ ਟੋਲੀਆਂ ਦੇ ਵਿੱਚ ਸਾਰੇ ਵੰਡ ਕੇ, ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ, ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ, ਸਾਰਾ ਕੇਸਾਧਾਰੀ ਰੱਖਣੇ ਨੇ ਚੰਡ ਕੇ। ਇੱਕ ਬੱਚਾ ਨਾ ਮਕਾਮ ਕੋਈ ਹੰਢਾਵੇ, ਕਰੇ ਸਰਕਾਰ ਸਖਤੀ, ਇਹ ਤਾਂ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਪੰਥ ਦੋਖੀਆਂ ਸੁਨੇਹੇ ਇਹ ਲਾਏ ਨੇ, ਪਿੰਡਾਂ ਵਿੱਚ ਸਰਕਾਰ ਨੇ ਘਲਾਏ ਨੇ, ਪਿੰਡਾਂ ਵਿੱਚ ਸਰਕਾਰ ਨੇ ਘਲਾਏ ਨੇ, ਮਿੱਠੂ ਸਾਰੇ ਦਰਬਾਰ 'ਚ ਬੁਲਾਏ ਨੇ। ਸੱਚ ਢਾਡੀ ਕੰਡਿਆਲਾ ਏ ਸੁਣਾਵੇ, ਕਰੇ ਸਰਕਾਰ ਸਖਤੀ, ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਰੱਖੋ ਟੋਲੀਆਂ ਦੇ ਵਿੱਚ ਸਾਰੇ ਵੰਡ ਕੇ, ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ, ਛੱਡੋ ਇਹਨਾਂ ਦੀ ਬਹਾਦਰੀ ਨੂੰ ਭੰਡ ਕੇ, ਸਾਰਾ ਕੇਸਾਧਾਰੀ ਰੱਖਣੇ ਨੇ ਚੰਡ ਕੇ। ਸਿੱਖ ਬੱਚਾ ਨਾ ਮਕਾਮ ਕੋਈ ਹੰਢਾਵੇ, ਕਰੇ ਸਰਕਾਰ ਸਖਤੀ। ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਪੰਥ ਦੋਖੀਆਂ ਸੁਨੇਹੇ ਇਹ ਲਾਏ ਨੇ, ਪਿੰਡਾਂ ਵਿੱਚ ਸਰਕਾਰ ਨੇ ਘਲਾਏ ਨੇ, ਪਿੰਡਾਂ ਵਿੱਚ ਸਰਕਾਰ ਨੇ ਘਲਾਏ ਨੇ, ਮਿੱਠੂ ਸਾਰੇ ਦਰਬਾਰ 'ਚ ਬੁਲਾਏ ਨੇ। ਸੱਚ ਢਾਡੀ ਕੜਿਆਲਾ ਏ ਸੁਣਾਵੇ, ਕਰੇ ਸਰਕਾਰ ਸਖਤੀ। ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਏਕਾ ਸਿੱਖਾਂ ਦਾ ਨਾ ਕਿਤੇ ਹੋ ਜਾਵੇ, ਕਰੇ ਸਰਕਾਰ ਸਖਤੀ। ਹੋ ਹੋ।